ਰਸਤਾ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਅਗਲੇ ਗੁਰੂ ਧਾਮਾਂ ਦੇ ਲਈ ਜਾ ਰਿਹਾ। ਗੁਰਦੁਆਰਾ ਕੂਮਾ ਮਾਸ਼ਕੀ ਗੁਰੂ ਘਰ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਦੇ ਲਈ ਇਹ ਰਸਤਾ ਹੁਣ ਜਾ ਰਿਹਾ। ਆਪ ਜੀ ਨੂੰ ਪਿਛਲੇ ਗੁਰੂ ਘਰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਦਰਸ਼ਨ ਕਰਵਾਏ ਹੈ। ਅਗਲਾ ਗੁਰੂ ਘਰ ਗੁਰਦੁਆਰਾ ਕੂਮਾ ਮਾਸ਼ਕੀ, ਜਿੱਥੇ ਬੱਚੇ ਤੇ ਮਾਤਾ ਜੀ ਰਹੇ ਆ, ਉਸ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ। ਪਰਿਵਾਰ ਵਿਛੋੜੇ ਸਾਹਿਬ ਗੁਰਦੁਆਰਾ ਤੋਂ ਇਹ ਸਰਸਾ ਨਦੀ ਦੇ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਪਏ ਹਾਂ। ਕੂਮਾ ਮਾਸ਼ਕੀ ਗੁਰਦੁਆਰਾ ਗੁਰੂ ਘਰ ਅੱਗੇ ਆਵੇਗਾ। ਇਸੇ ਹੀ ਤਰ੍ਹਾਂ J S J T V Punjab ਦੇ ਉੱਪਰ ਪਿਆਰ ਬਣਾ ਕੇ ਰੱਖਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪ ਜੀ ਦੀ ਯਾਤਰਾ ਵੀ ਨਾਲ ਨਾਲ ਇਸੇ ਹੀ ਤਰ੍ਹਾਂ ਕਰਵਾਵਾਂਗੇ। ਪਹਿਲਾਂ ਆਪ ਜੀ ਨੂੰ ਪਰਿਵਾਰ ਵਿਛੋੜਾ ਗੁਰੂ ਘਰ ਗੁਰਦੁਆਰਾ ਸਾਹਿਬ ਦਿਖਾਇਆ, ਹੁਣ ਇਸੇ ਹੀ ਤਰ੍ਹਾਂ ਅੱਗੇ ਚੱਲਦੇ ਹਾਂ, ਗੁਰਦੁਆਰਾ ਕੂਮਾ ਮਾਸ਼ਕੀ ਜੀ ਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਇਹ ਸੰਗਤਾਂ NAWANSHAHR ਬਲਾਕ ਦੇ ਵਿੱਚ ਵਸਿਆ ਹੋਇਆ ਪਿੰਡ JABBOWAL, ਜਿਸ ਦੀਆਂ ਆਪ ਜੀ ਨੂੰ ਸੰਗਤਾਂ ਦੇ ਜ਼ਰੀਏ ਗੁਰੂ ਘਰਾਂ ਦੇ ਦਰਸ਼ਨ ਕਰਵਾਵਾਂਗੇ। ਗੁਰਦੁਆਰਾ ਛੰਨ ਬਾਬਾ ਕੂਮਾ ਮਾਸ਼ਕੀ ਜੀ ਦੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਗੁਰਦੁਆਰਾ ਛੰਨ ਬਾਬਾ ਕੂਮਾ ਮਾਸ਼ਕੀ, ਗੁਰਦੁਆਰਾ ਸ਼੍ਰੀ ਕੂਮਾ ਮਾਸ਼ਕੀ, ਚੱਕ ਢੇਰਾ ਰੋਪੜ। ਗੁਰੂ ਘਰ ਗੁਰਦੁਆਰਾ ਛੰਨ ਕੂਮਾ ਮਾਸ਼ਕੀ ਨੂੰ ਇਹ ਰਸਤਾ ਜਾ ਰਿਹਾ। ਗੁਰਦੁਆਰਾ ਪਰਿਵਾਰ ਵਿਛੋੜਾ ਤੋਂ ਬਾਅਦ ਅਗਲੀ ਜਿਹੜੀ ਯਾਤਰਾ ਹੈਗੀ ਹੈ, ਗੁਰਦੁਆਰਾ ਛੰਨ ਕੂਮਾ ਮਾਸ਼ਕੀ ਜੀ ਦੀ ਸੰਗਤਾਂ ਨੂੰ ਕਰਵਾਵਾਂਗੇ। ਅਗਲੀ ਯਾਤਰਾ ਗੁਰਦੁਆਰਾ ਸਾਹਿਬ ਛੰਨ ਕੂਮਾ ਮਾਸ਼ਕੀ। ਗੁਰੂ ਘਰ ਗੁਰਦੁਆਰਾ ਛੰਨ ਕੂਮਾ ਮਾਸ਼ਕੀ ਜੀ ਦੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਇਸ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ ਗੁਰਦੁਆਰਾ ਕੂਮਾ ਮਾਸ਼ਕੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਗੁਰਦੁਆਰਾ ਛੰਨ ਕੂਮਾ ਮਾਸ਼ਕੀ ਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ।
ਇਤਿਹਾਸ ਤੋਂ ਵੀ ਜਾਣੂ ਕਰਵਾਵਾਂਗੇ। ਇਹ ਗੁਰਦੁਆਰਾ ਛੰਨ ਕੁੰਮਾ ਮਾਸ਼ਕੀ ਜੀ ਦੇ ਆਪ ਜੀ ਨੂੰ ਦਰਸ਼ਨ ਕਰਵਾਉਣ ਲੱਗੇ ਹਾਂ। ਇਤਿਹਾਸਕ ਸਥਾਨ ਗੁਰਦੁਆਰਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਯਾਦਗਾਰੀ ਛੰਨ ਬਾਬਾ ਕੁੰਮਾ ਮਾਸ਼ਕੀ। ਇਤਿਹਾਸ: ਇਸ ਸਥਾਨ ਤੇ ਦਾਦੀ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਇਸੇ ਜੀ ਨੇ ਸਰਸਾ ਨਦੀ ਦੇ ਕਿਨਾਰੇ ਗੁਰਦੁਆਰਾ ਪਰਿਵਾਰ ਵਿਛੋੜਾ ਤੋਂ ਆਪਣੇ ਪਰਿਵਾਰ ਨਾਲੋਂ ਵਿਛੜ ਕੇ ਸੱਤ ਪੋਹ ਉਨੱਤੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਦੀ ਇੱਕ ਰਾਤ ਬੇੜੀ ਦੇ ਮਲਾਹ ਬਾਬਾ ਕੁੰਮਾ ਮਾਸ਼ਕੀ ਜੀ ਦੀ ਝੌਂਪੜੀ ਵਿੱਚ ਬਤੀਤ ਕੀਤੀ। ਬਾਬਾ ਕੁੰਮਾ ਮਾਸ਼ਕੀ ਜੀ ਦਾ ਜਨਮ ਪਿੰਡ ਅਵਾਨਕੋਟ 'ਚ ਝੀਵਰ ਪਰਿਵਾਰ ਵਿੱਚ ਹੋਇਆ। ਇਸੇ ਹੀ ਪਿੰਡ ਵਿੱਚ ਬ੍ਰਾਹਮਣ ਪਰਿਵਾਰ ਵਿੱਚ ਬਸਦੀ ਮਾਈ ਲక్ష్ਮੀ ਜੀ ਨੇ ਦਾਦੀ ਮਾਂ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਉਣ ਦੀ ਸੇਵਾ ਕੀਤੀ। ਗੰਗੂ ਪਾਪੀ ਇਸ ਸਥਾਨ ਤੇ ਗੁਰਦੁਆਰਾ ਬਾਬਾ ਕੁੰਮਾ ਮਾਸ਼ਕੀ ਜੀ ਤੇ ਹੀ ਆ ਕੇ ਮਿਲਿਆ ਤੇ ਉਹ ਇੱਥੋਂ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਆਪਣੇ ਨਾਲ ਲੈ ਗਿਆ। ਉਸ ਪਰਿਵਾਰ ਨੇ ਉਸ ਪਾਪੀ ਨੇ ਅੱਗੇ ਜਾ ਕੇ ਜੋ ਕਹਿਰ ਕਮਾਇਆ, ਉਹ ਭਿਆਨਕ ਦੁਖਾਂਤ ਦਾ ਦਰਦ ਸਿੱਖ ਇਤਿਹਾਸ ਨੂੰ ਸਦਾ ਹੀ ਮਹਿਸੂਸ ਹੁੰਦਾ ਰਹੇਗਾ। ਇਸ ਸਥਾਨ ਦੀ ਖੋਜ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਸੁਰਿੰਦਰ ਸਿੰਘ ਖਾਲਸਾ, ਪਿੰਡ ਖਜੂਰਲਾ, ਤਹਿਸੀਲ ਫਗਵਾੜਾ ਪਾਸੋਂ ਦੋ ਹਜ਼ਾਰ ਚਾਰ ਈਸਵੀ ਵਿੱਚ ਕਰਵਾਈ। ਬਾਰਾਂ ਜੁਲਾਈ ਦੋ ਹਜ਼ਾਰ ਸੱਤ ਈਸਵੀ ਵਿੱਚ ਵੀਰਵਾਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਵਾਰ ਪ੍ਰਕਾਸ਼ ਕਰਕੇ ਇਸ ਸਥਾਨ ਕਾਇਮ ਕੀਤਾ ਗਿਆ। ਸੋਲਾਂ ਜੁਲਾਈ ਦੋ ਹਜ਼ਾਰ ਸੱਤ ਈਸਵੀ ਦਿਨ ਸੋਮਵਾਰ ਨੂੰ ਸਾਵਨ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਪਹਿਲੀ ਵਾਰ ਮਨਾਇਆ ਗਿਆ। ਇੱਥੇ ਸਾਵਨ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਸਥਾਪਿਤ ਦਿਵਸ ਵਜੋਂ ਛੇ, ਸੱਤ, ਅੱਠ ਨੂੰ ਪੋਹ ਨੂੰ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਦੀ ਯਾਦਗਾਰ ਵਿੱਚ ਸ਼ਹੀਦੀ ਸਭਾ ਹਰ ਸਾਲ ਮਨਾਈ ਜਾਂਦੀ ਹੈ। ਇਸ ਸਥਾਨ ਦਾ ਪ੍ਰਬੰਧ ਇਲਾਕੇ ਦੀ ਚੋਣ ਚੁਣੀ ਹੋਈ ਕਮੇਟੀ ਰਜਿਸਟਰਡ ਕਰਦੀ ਹੈ। ਨੋਟ: ਬਾਬਾ ਕੁੰਮਾ ਮਾਸ਼ਕੀ ਤੇ ਮਾਈ ਲక్ష్ਮੀ ਜੀ ਦੀ ਯਾਦ ਵਿੱਚ ਪਿੰਡ ਅਵਾਨਕੋਟ ਰੋਪੜ ਵਿੱਚ ਇਤਿਹਾਸਕ ਸਥਾਨ ਪੱਤਨ ਅਵਾਨਕੋਟ ਬਣਿਆ ਹੋਇਆ ਹੈ, ਜੋ ਕਿ ਗੁਰਦੁਆਰਾ ਪਰਿਵਾਰ ਵਿਛੋੜਾ ਦੇ ਨਜ਼ਦੀਕ ਸੱਤ ਪੋਹ ਉਨੱਤੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਵਾਲੀ ਇਸ ਰਾਤ ਆਪਣੇ ਪਰਿਵਾਰ ਨਾਲੋਂ ਵਿਛੜ ਕੇ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਨੇ ਰੋਪੜ ਸ਼ਹਿਰ ਵਿੱਚ ਮੁਹੱਲਾ ਉੱਚਾ ਖੇੜਾ 'ਚ ਬਤੀਤ ਕੀਤੀ ਸੀ। ਉਸ ਸਮੇਂ ਬੀਬੀ ਬੀਬੋ, ਬੀਬੀ ਭਾਗੋ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਜੀ ਵੀ ਮਾਤਾਵਾਂ ਦੇ ਨਾਲ ਸਨ। ਮੁਹੱਲਾ ਉੱਚਾ ਖੇੜਾ ਰੋਪੜ ਵਿੱਚ ਉਸੇ ਪੁਰਾਤਨ ਇਤਿਹਾਸਕ ਇਮਾਰਤ ਨੂੰ ਗੁਰਦੁਆਰਾ ਗੁਰੂ ਕੇ ਲਾਹੌਰ ਦੇ ਰੂਪ ਵਿੱਚ ਪੂਰੀ ਤਰ੍ਹਾਂ ਸੁਰੱਖਿਅਤ ਸੰਭਾਲ ਲਿਆ। ਉਪਰੋਕਤ ਸਾਰੇ ਇਤਿਹਾਸ ਸਹਿਤ ਜਾਣਕਾਰੀ ਲਈ ਪੁਸਤਕ ਪੋਹ ਦੀਆਂ ਰਾਤਾਂ ਵਿੱਚ ਪੜ੍ਹੋ ਜੀ। ਸਾਥੀਓ, ਗੁਰੂ ਘਰ ਗੁਰਦੁਆਰਾ ਦੇ ਦਰਸ਼ਨ ਆਪ ਜੀ ਨੂੰ ਕਰਵਾਵਾਂਗੇ। ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਜੀ ਬਾਬਾ ਜੀ, ਇੱਥੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪਾਓ ਜੀ ਇਤਿਹਾਸ ਬਾਰੇ।
ਸਾਧ ਸੰਗਤ ਜੀ, ਇਹ ਇਹ ਅਸਥਾਨ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ, ਗੁਰਦੁਆਰਾ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਦਾਦੀ ਮਾਂ ਗੁੱਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸਥਾਨ ਆ, ਜਿੱਥੇ ਉਹਨਾਂ ਨੇ ਸੱਤ ਪੋਹ ਦੀ ਪਹਿਲੀ ਰਾਤ ਪਰਿਵਾਰ ਵਿਛੋੜੇ ਤੋਂ ਬਾਅਦ ਇਸ ਅਸਥਾਨ ਤੇ ਬਾਬੇ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚ ਪਰਿਵਾਰ ਵਿਛੋੜੇ ਤੋਂ ਬਾਅਦ ਬਤੀਤ ਕੀਤੀ ਸੀ। ਤੇ ਬਾਬਾ ਕੁੰਮਾ ਮਾਸ਼ਕੀ ਜੋ ਕਿ ਨੇੜੇ ਪਿੰਡ ਅਵਾਨਕੋਟ ਦੇ ਰਹਿਣ ਵਾਲੇ ਸੀ ਤੇ ਇੱਥੇ ਸਤਲੁਜ ਦਰਿਆ ਦੇ ਕੰਢੇ ਤੇ ਸਤਲੁਜ ਦਰਿਆ ਦੇ ਵਿੱਚ ਬੇੜੀ ਚਲਾਉਂਦੇ ਸੀਗੇ ਤੇ ਇੱਥੇ ਫਿਰ ਸੱਤ ਪੋਹ ਦੀ ਰਾਤ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੇ ਇਸ ਸਥਾਨ ਤੇ ਕੱਟੀ। ਬਾਬਾ ਕੁੰਮਾ ਮਾਸ਼ਕੀ ਜੀ ਆਪਣੇ ਪਿੰਡ ਅਵਾਨਕੋਟ ਤੋਂ ਜਾ ਕੇ ਉੱਥੋਂ ਦੀ ਰਹਿਣ ਵਾਲੀ ਮਾਈ ਲక్ష్ਮੀ ਜੀ ਕੋਲੋਂ ਲੰਗਰ ਪ੍ਰਸ਼ਾਦਾ ਬਣਵਾ ਕੇ ਲੈ ਕੇ ਆਏ। ਸੱਤ ਪੋਹ ਸ਼ਾਮ ਨੂੰ ਇੱਥੇ ਸੇਵਾ ਕੀਤੀ, ਲੰਗਰ ਪ੍ਰਸ਼ਾਦਾ ਛਕਾਇਆ ਤੇ ਸੱਤ ਪੋਹ ਦੀ ਰਾਤ ਬਤੀਤ ਹੋਣ ਤੋਂ ਬਾਅਦ ਅੱਠ ਪੋਹ ਵਾਲੇ ਦਿਨ ਇੱਥੋਂ ਫਿਰ ਗੰਗੂ ਬ੍ਰਾਹਮਣ ਮਿਲਿਆ ਬਾਬਾ ਕੁੰਮਾ ਮਾਸ਼ਕੀ ਜੀ ਨੂੰ ਤੇ ਉਹ ਤੋਂ ਬਾਅਦ ਫਿਰ ਬਾਬਾ ਕੁੰਮਾ ਮਾਸ਼ਕੀ ਜੀ ਗੰਗੂ ਬ੍ਰਾਹਮਣ ਨੂੰ ਆਪਣੀ ਛੰਨ ਦੇ ਵਿੱਚ ਲੈ ਕੇ ਆਏ, ਦਾਦੀ ਮਾਂ ਦੇ ਨਾਲ ਮਿਲਾਪ ਹੋਇਆ ਤੇ ਇੱਥੋਂ ਅੱਠ ਪੋਹ ਵਾਲੇ ਦਿਨ ਫਿਰ ਗੰਗੂ ਦੇ ਨਾਲ ਬੇੜੀ ਦੇ ਵਿੱਚ ਬੈਠ ਕੇ ਸਤਲੁਜ ਦਰਿਆ ਦੇ ਕੰਢੇ ਕੰਢੇ ਇੱਥੋਂ ਢਾਈ ਕਿਲੋਮੀਟਰ ਦੂਰ ਚੱਕ ਢੇਰਾ ਪਿੰਡ ਪੈਂਦਾ, ਜਿੱਥੇ ਹੁਣ ਗੁਰਦੁਆਰਾ ਪਿਲਕਣ ਸਾਹਿਬ ਬਣਿਆ ਹੋਇਆ, ਉੱਥੇ ਤੱਕ ਫਿਰ ਬਾਬਾ ਕੁੰਮਾ ਮਾਸ਼ਕੀ ਜੀ ਉਹਨਾਂ ਨੂੰ ਛੱਡ ਕੇ ਆਏ ਤੇ ਅਗਲਾ ਪੈਂਡਾ ਫਿਰ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੇ ਗੰਗੂ ਦੇ ਨਾਲ ਇਕੱਲਿਆਂ ਤੈਅ ਕੀਤਾ ਤੇ ਬਾਬਾ ਕੁੰਮਾ ਮਾਸ਼ਕੀ ਜੀ ਬੇੜੀ ਲੈ ਕੇ ਵਾਪਸ ਇਸ ਸਥਾਨ ਤੇ ਵਾਪਸ ਆ ਜਾਂਦੇ ਆ। ਇੱਥੇ ਛੇ ਸੱਤ ਅੱਠ ਪੋਹ ਦਾ ਸਾਲਾਨਾ ਸ਼ਹੀਦੀ ਸਮਾਗਮ ਸਭਾ ਜੋ ਹਰ ਸਾਲ ਸੰਗਤਾਂ ਮਨਾਉਂਦੀਆਂ। ਇਹ ਸਥਾਨ ਰੋਪੜ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।